Mohali Police ਅਤੇ ਗੈਂਗਸਟਰਾਂ ਦੇ ਵਿੱਚ Derabassi ਦੇ Lalru ਦੇ ਕੋਲ ਹੋਈ ਮੁੱਠਭੇੜ। ਮੁੱਠਭੇੜ ਦੇ ਵਿੱਚ Goldy Brar ਦਾ ਕਰੀਬੀ ਰਵੀ ਨਰੈਣਗੜ੍ਹ ਮੁੱਠਭੇੜ ਦੇ ਵਿੱਚ ਹੋਇਆ ਘਾਇਲ। ਕੱਲ੍ਹ ਰਵੀ ਨਰੈਣਗੜ੍ਹ ਨੇ Derabassi ਸਥਿਤ ਇਮੀਗ੍ਰੇਸ਼ਨ ਸੈਂਟਰ ਦੇ ਇੱਕ ਪਰਚੀ ਦੇਕਰ ਰਿਫੰਡ ਮੰਗਿਆ ਸੀ, ਜਿਸ ਦੇ ਚੱਲਦੇ ਹੋਏ ਪੁਲਿਸ ਵੱਲੋਂ ਉਸ ਦੀ ਭਾਲ ਕੀਤੀ ਜਾ ਰਹੀ ਸੀ।
ਲੱਗ ਰਿਹਾ ਵੀ ਇਹਦੇ ਚੋਂ ਇੱਕ ਕਾਰਤਿਕ ਸਿੰਘ ਹੈ ਜਿਹੜਾ ਕਿ ਰਵੀ ਹੈ ਆਪਣਾ ਨਰਾਇਣਗੜ੍ਹ ਦਾ, ਦੂਜਾ ਆਪਣਾ ਹੈਗਾ ਜੀ ਦੀਪਕ ਹੈਗਾ, ਠੀਕ ਹੈ, ਉਹ ਵੀ ਡੇਰਾ ਪਿੰਡ ਦਾ ਹੀ ਹੈ, ਜਿਸ ਪਿੰਡ ਦਾ ਜਿਹੜਾ ਹੈਗਾ ਆਪਣਾ ਕਾਲ ਸੈਂਟਰ ਜਿਹਦਾ ਆਪਣਾ ਆਈਲੈਟ ਸੈਂਟਰ ਹੈ।
ਠੀਕ ਹੈ।
ਤੇ ਇਹ ਦੋਨੋਂ ਜਣਿਆਂ ਨੇ ਜਿਹੜਾ ਹੈਗਾ ਇਹਨਾਂ ਦੇ ਵਿੱਚ ਇੱਕ ਦੇ ਹਿਸਟਰੀ ਹੈਗੀ ਹੈ, ਬਾਕੀ ਅਸੀਂ ਹੱਲੇ ਹੋਰ ਜਿਹੜਾ ਹੈਗਾ ਰਿਕਾਰਡ ਫਰੋਲ ਰਹੇ ਇਹਨਾਂ ਦਾ।
ਠੀਕ ਹੈ, ਤੇ ਸਰ ਇਹ ਪਿਸਟਲ ਜਿਹੜੀ ਹੈ ਰਿਕਵਰ ਹੋਈ ਹੈ, ਇੱਕ ਹੀ ਪਿਸਟਲ ਰਿਕਵਰ ਹੋਈ ਹੈ? ਇਹ ਤਸਵੀਰਾਂ ਵੀ ਨਾਲ ਦੇ ਨਾਲ ਦਿਖਾ ਦਿਓ।
ਹੱਲੇ ਇਨੀਸ਼ੀਅਲ ਸਟੇਜ ਹੈ, ਹੱਲੇ ਤਾਂ ਐਕਚੁਅਲੀ ਸਾਡਾ ਮੇਨ ਮਕਸਦ ਇਸ ਵੇਲੇ ਉਹਨਾਂ ਨੂੰ ਫਰਸਟ ਏਡ ਦਵਾਉਣਾ ਹੈ, ਉਹਨਾਂ ਦੀ ਜਾਨ ਬਚ ਜਾਏ ਇੱਕ ਵਾਰੀ, ਇਹ ਹੈ ਮਕਸਦ ਸਾਡਾ। ਬਾਕੀ ਇੰਟਰੋਗੇਸ਼ਨ ਅਸੀਂ ਕਰਕੇ ਤੁਹਾਨੂੰ ਦੱਸਾਂਗੇ ਵੀ ਹਾਂ ਵੀ ਹੱਲੇ ਹਾਲ ਦੀ ਘੜੀ ਸਾਨੂੰ ਇੱਕ ਪਿਸਟਲ ਮਿਲਿਆ।
ਤੇ ਹਜੇ ਤੱਕ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ ਹੋਵੇ, ਇਹ Goldy Brar ਦੇ ਗੈਂਗ ਦੇ ਨਾਲ ਕੰਮ ਕਰਦੇ ਸੀ?
ਦੇਖੋ, ਜਿਹੜੀ ਪਰਚੀ ਸੁੱਟੀ ਸੀਗੀ, ਜਿਹੜਾ ਪਹਿਲੋਂ ਵੀ ਸੀਗਾ, ਜਿਹੜਾ ਆਇਆ ਸੀਗਾ, ਉਹਨਾਂ ਦਾ ਇਹਦੇ ਨਾਲ ਹੀ ਲਿੰਕ ਆਇਆ ਸੀਗਾ।
ਠੀਕ ਹੈ, ਤੇ ਬਿਲਕੁਲ ਸਰਬਜੋਤ।